ਰੀਤ ਦੇ ਹੌਂਕਿਆਂ ਦੀ ਆਵਾਜ਼ ਬਹੁਤ ਤੇਜ਼ ਤੇ ਦਰਦ ਨਾਲ ਭਰੀ ਹੋਈ ਸੀ। ਐਵੇਂ ਲੱਗਦਾ ਸੀ ਜਿਵੇਂ ਕਿਸੇ ਨੇ ਬਹੁਤ ਹੀ ਜ਼ਿਆਦਾ ਦਰਦ ਤੇ ਤਕਲੀਫ ਦਿੱਤੀ ਹੋਵੇ। ਰੀਤ ਦੇ ਰੋਣ ਦੀ ਆਵਾਜ਼ ਤੇ ਚੀਕ ਸੁਣ ਕੇ ਵੀਰਾ ਵੀ ਇੱਕਦਮ ਬਹੁਤ ਹੀ ਜ਼ਿਆਦਾ ਡਰ ਗਈ ਸੀ। ਕਾਹਲੀ ਨਾਲ ਤੁਰਦੀ ਵੀਰਾ ਪਸ਼ੂਆਂ ਵਾਲੇ ਵਿਹੜੇ ਵਿੱਚ ਪਹੁੰਚ ਗਈ। ਵਿਹੜੇ 'ਚ ਤਾਂ ਕੋਈ ਵੀ ਨਹੀਂ ਸੀ, ਪਰ ਰੀਤ ਦੇ ਰੋਣ ਦੀ ਆਵਾਜ਼ ਹਾਲੇ ਵੀ ਰੁਕ-ਰੁਕ ਕੇ ਆ ਰਹੀ ਸੀ, ਜਾਂ ਫਿਰ ਐਵੇਂ ਕਹਿ ਲਈਏ ਕਿ ਕੋਈ ਜ਼ਬਰਦਸਤੀ ਰੋਣ ਤੋਂ ਚੁੱਪ ਕਰਵਾ ਰਿਹਾ ਸੀ। ਵੀਰਾ ਨੇ ਚਾਰੇ ਪਾਸੇ ਨਿਗਾਹ ਘੁਮਾਈ, ਪਰ ਰੀਤ ਕਿਸੇ ਵੀ ਨਜ਼ਰ ਨਹੀਂ ਆਈ। ਵਿਹੜੇ 'ਚ ਕੁਝ ਵੀ ਨਜ਼ਰ ਨਾ ਆਉਣ ਤੇ ਵੀਰਾ ਤੂੜੀ ਵਾਲੇ ਬਰਾਂਡੇ ਵੱਲ ਜਾਣ ਲੱਗੀ। ਵੀਰਾ ਨੂੰ ਵੀ ਸੀ ਕਿ ਸ਼ਾਇਦ ਰੀਤ ਦੇ ਰੋਣ ਦੀ ਆਵਾਜ਼ ਇੱਧਰੋਂ ਹੀ ਆਈ ਹੈ, ਪਰ ਹੁਣ ਰੀਤ ਇੱਕਦਮ ਹੀ ਚੁੱਪਚਾਪ ਹੋ ਗਈ ਸੀ। ਸਭ ਕੁਝ ਇੰਨਾ ਸ਼ਾਂਤ ਹੋ ਗਿਆ ਸੀ, ਐਵੇਂ ਲੱਗਦਾ ਸੀ ਕਿ ਕੁਝ ਹੋਇਆ ਹੀ ਨਹੀਂ ਹੈ। ਤੂੜੀ ਵਾਲੇ ਬਰਾਂਡੇ ਵੱਲ ਹੌਲੀ-ਹੌਲੀ ਤੁਰਦੀ ਵੀਰਾ ਬਰਾਂਡੇ ਦੇ ਬਾਹਰ ਤੱਕ ਆ ਗਈ। ਅੰਦਰ ਜਾ ਕੇ ਕੁਝ ਦੇਖ ਸਕਦੀ, ਉਸ ਤੋਂ ਪਹਿਲਾਂ ਹੀ ਅੰਦਰੋਂ ਕੋਈ ਕਾਹਲੀ ਨਾਲ ਬਾਹਰ ਆਇਆ। ਵੀਰਾ ਨੂੰ ਧੱਕਾ ਮਾਰ ਕੇ ਪਾਸੇ ਕਰਦਾ ਤੇਜ਼-ਤੇਜ਼ ਦੌੜਦਾ ਬਾਹਰ ਜਾਣ ਲੱਗਿਆ। ਵੀਰਾ ਦੇ ਮੋਢੇ ਵਿੱਚ ਪਾਸਾ ਵੱਜਣ ਕਰਕੇ ਵੀਰਾ ਦੇ ਪੈਰ ਵੀ ਲੜਖੜਾ ਗਏ, ਪਰ ਡਿੱਗਣ ਤੋਂ ਪਹਿਲਾਂ ਹੀ ਵੀਰਾ ਖੁਰਲੀ ਨੂੰ ਹੱਥ ਪਾ ਕੇ ਡਿੱਗਣੋਂ ਬਚ ਗਈ। ਵੀਰਾ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇੱਕਦਮ ਹੀ ਆ ਕੌਣ ਗਿਆ ਹੈ ਤੇ ਇਹ ਕੀ ਹੋ ਗਿਆ ਹੈ। ਆਪਣੇ ਆਪ ਨੂੰ ਸੰਭਾਲਦੀ ਵੀਰਾ ਜਲਦੀ ਨਾਲ ਪੁੱਠੀ ਮੁੜ ਕੇ ਪਿੱਛੇ ਦੇਖਣ ਲੱਗੀ ਜਿੱਧਰੋਂ ਉਹ ਗਿਆ ਸੀ। ਵੀਰਾ ਵਿੱਚ ਵੱਜਣ ਕਰਕੇ ਉਹਦੇ ਵੀ ਪੈਰ ਲੜਖੜਾ ਚੁੱਕੇ ਸੀ। ਫਿਰ ਵੀ ਵੀਰਾ ਤੋਂ ਆਪਣਾ ਮੂੰਹ ਛੁਪਾਉਂਦਾ ਹੋਇਆ ਕਾਹਲੀ ਨਾਲ ਚਿੱਕੜ ਵਿੱਚ ਹੀ ਹੁੰਦਾ ਹੋਇਆ ਕੰਧ ਟੱਪਣ ਦੀ ਕੋਸ਼ਿਸ਼ ਕਰਨ ਵਿੱਚ ਸੀ, ਪਰ ਵਿੱਚੋਂ ਚਿੱਕੜ ਲੱਗਣ ਕਰਕੇ ਪੈਰ ਤਿਲਕਿਆ ਤੇ ਇੱਕ ਵਾਰ ਧੜੰਮ ਕਰਕੇ ਥੱਲੇ ਡਿੱਗ ਗਿਆ। ਵੀਰਾ ਤੋਂ ਬਚਣ ਦੀ ਝਾਕ ਵਿੱਚ ਫਿਰ ਤੋਂ ਕਾਹਲੀ ਵਿੱਚ ਉੱਠਿਆ ਤੇ ਕੰਧ ਵੱਲ ਭੱਜਣ ਲੱਗ ਪਿਆ। ਜੋ ਕੁਝ ਵੀ ਹੋ ਰਿਹਾ ਸੀ, ਸਭ ਕੁਝ ਵੀਰਾ ਦੀ ਸਮਝ ਤੋਂ ਬਾਹਰ ਹੀ ਸੀ। ਵੀਰਾ ਦੀਆਂ ਲੱਤਾਂ ਵੀ ਕੰਬਣ ਲੱਗ ਪਈਆਂ ਸੀ, ਜਿਵੇਂ ਇਹ ਸਭ ਕੁਝ ਦੇਖ ਕੇ ਜਾਨ ਹੀ ਨਿਕਲ ਚੱਲੀ ਸੀ। ਮਨ ਵਿੱਚ ਸਵਾਲ ਸੀ ਕਿ ਘਰ ਵਾਲੇ ਤਾਂ ਆਖਰ ਮੈਨੂੰ ਹੀ ਪੁੱਛਣਗੇ ਕਿ ਮੈਂ ਜਵਾਬ ਕੀ ਦੇਵਾਂਗੀ, ਇਹ ਕੌਣ, ਆਖਰ ਹੋਇਆ ਕੀ ਹੈ? ਸਭ ਕੁਝ ਸੋਚਦੀ ਤੇ ਡਰੀ ਹੋਈ ਵੀਰਾ ਜਲਦੀ ਨਾਲ ਉੱਠੀ ਤੇ ਰੁਕਣ ਦੀ ਆਵਾਜ਼ ਲਾਉਂਦੀ ਹੋਈ ਉਸਨੂੰ ਫੜਨ ਲਈ ਉਸਦੇ ਪਿੱਛੇ ਕੰਧ ਵੱਲ ਭੱਜਣ ਲੱਗੀ। ਵੀਰਾ ਨੂੰ ਆਪਣੇ ਪਿੱਛੇ ਆਉਂਦੀ ਦੇਖ ਕੇ ਉਹ ਵੀ ਹੋਰ ਕਾਹਲੀ ਨਾਲ ਕੰਧ ਤੇ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਕਾਹਲੀ ਵਿੱਚ ਕੰਧ ਨੂੰ ਚੰਗੀ ਤਰ੍ਹਾਂ ਹੱਥ ਨਾ ਪਾ ਸਕਿਆ। ਕੰਧ ਤੇ ਚੜ੍ਹਦਾ ਚੜ੍ਹਦਾ ਥੱਲੇ ਡਿੱਗ ਪਿਆ। ਵੀਰਾ ਵੀ ਚਿੱਕੜ ਵਿੱਚ ਹੀ ਹੁੰਦੀ ਹੋਈ ਕਾਹਲੀ ਨਾਲ ਉਸ ਨੂੰ ਪਕੜਨ ਦੀ ਕੋਸ਼ਿਸ਼ ਵਿੱਚ ਸੀ। ਵੀਰਾ ਉਸ ਨੂੰ ਰੁਕਣ ਲਈ ਵੀ ਕਹਿ ਰਹੀ ਸੀ, ਪਰ ਉਸ ਨੂੰ ਤਾਂ ਕਾਹਲੀ ਸੀ ਬਚ ਨਿਕਲਣ ਦੀ। ਕੰਧ ਤੋਂ ਡਿੱਗੇ ਨੂੰ ਵੀਰਾ ਫੜ ਪਾਉਂਦੀ, ਉਸ ਤੋਂ ਪਹਿਲਾਂ ਹੀ ਉਹ ਖੜਾ ਹੋ ਕੇ ਫਿਰ ਤੋਂ ਕੰਧ ਟੱਪਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਵੀਰਾ ਵੀ ਤੇਜ਼ੀ ਨਾਲ ਉਸ ਵੱਲ ਅੱਗੇ ਵਧੀ। ਕੰਧ ਟੱਪਦੇ ਨੂੰ ਵੀਰਾ ਲੱਤ ਤੋਂ ਫੜ ਕੇ ਥੱਲੇ ਖਿੱਚਣ ਦੀ ਕੋਸ਼ਿਸ਼ ਕਰਨ ਲੱਗ ਪਈ। ਵੀਰਾ ਵੀ ਆਪਣੇ ਹੱਥ ਪੈਰ ਵੀ ਤੇਜ਼ ਚਲਾਉਣ ਲੱਗ ਪਿਆ ਤਾਂ ਜੋ ਬਚ ਕੇ ਨਿਕਲ ਸਕੇ, ਪਰ ਵੀਰਾ ਨੇ ਉਹਦੀਆਂ ਲੱਤਾਂ ਨੂੰ ਛੱਡਿਆ ਹੀ ਨਹੀਂ। ਆਖਰ ਨੂੰ ਕਾਫੀ ਜੱਦੋ-ਜਹਿਦ ਤੋਂ ਬਾਅਦ ਵੀਰਾ ਨੇ ਉਸ ਨੂੰ ਕੰਧ ਤੋਂ ਥੱਲੇ ਖਿੱਚ ਲਿਆ।
ਵੀਰਾ ਨੇ ਜ਼ੋਰ ਨਾਲ ਥੱਲੇ ਆਪਣੇ ਵੱਲ ਖਿੱਚਿਆ ਤਾਂ ਵੀਰਾ ਨੇ ਨਾਲ-ਨਾਲ ਉਹ ਵੀ ਥੱਲੇ ਡਿੱਗ ਪਿਆ। ਥੱਲੇ ਡਿੱਗਦੇ ਦਾ ਸਿਰ ਥੱਲੇ ਵੱਜਿਆ, ਜਿਸ ਕਰਕੇ ਮਾਮੂਲੀ ਜਿਹੀ ਸੱਟ ਵੀ ਲੱਗ ਗਈ। ਵੀਰਾ ਨੇ ਕਾਹਲੀ ਨਾਲ ਉਸ ਦੀ ਬਾਂਹ ਫੜ ਲਈ, ਪਰ ਉਸ ਦਾ ਚਿਹਰਾ ਹਾਲੇ ਤੱਕ ਵੀ ਕੱਪੜੇ ਨਾਲ ਢਕਿਆ ਹੋਇਆ ਸੀ, ਜਿਹਨੂੰ ਵੀਰਾ ਦੇਖਣ ਦੀ ਕੋਸ਼ਿਸ਼ ਕਰ ਰਹੀ ਸੀ। ਸੱਟ ਲੱਗਣ ਕਰਕੇ ਉਸਨੇ ਆਪਣਾ ਸਿਰ ਆਪਣੇ ਹੱਥਾਂ ਵਿੱਚ ਫੜਿਆ ਹੋਇਆ ਸੀ। ਵੀਰਾ ਨੇ ਕਾਹਲੀ ਨਾਲ ਉਸਦੇ ਚਿਹਰੇ ਤੋਂ ਕੱਪੜਾ ਪਾਸੇ ਕੀਤਾ। ਜਿਵੇਂ ਹੀ ਚਿਹਰਾ ਨੰਗਾ ਹੋਇਆ, ਚਿਹਰਾ ਦੇਖ ਕੇ ਵੀਰਾ ਹੱਕੀ ਬੱਕੀ ਹੀ ਰਹਿ ਗਈ। ਜਿਵੇਂ ਹੀ ਵੀਰਾ ਨੇ ਉਸਦੇ ਚਿਹਰੇ ਤੋਂ ਕੱਪੜਾ ਪਾਸੇ ਕੀਤਾ, ਉਹਦਾ ਚਿਹਰਾ ਦੇਖ ਕੇ ਵੀਰਾ ਹੈਰਾਨ ਜਿਹੀ ਹੋਈ ਹੋਰ ਹੀ ਜ਼ਿਆਦਾ ਗੌਰ ਨਾਲ ਦੇਖਣ ਲੱਗ ਪਈ। ਹੈਰਾਨ ਇਸ ਲਈ ਸੀ ਕਿਉਂਕਿ ਵੀਰਾ ਨੂੰ ਯਕੀਨ ਨਹੀਂ ਸੀ ਉਹ ਇਨਸਾਨ ਜਿਹਦੇ ਤੇ ਵੀਰਾ ਨੂੰ ਹੱਦੋਂ ਵੱਧ ਭਰੋਸਾ ਸੀ, ਉਹ ਐਵੇਂ ਕਰ ਸਕਦਾ ਹੈ। ਸ਼ਾਇਦ ਵੀਰਾ ਨੂੰ ਆਪਣੀਆਂ ਅੱਖਾਂ ਤੇ ਇੱਕ ਪਲ ਲਈ ਯਕੀਨ ਨਹੀਂ ਹੋ ਰਿਹਾ ਸੀ, ਪਰ ਕਿਤੇ ਨਾ ਕਿਤੇ ਤਾਂ ਵੀਰਾ ਵੀ ਗਲਤ ਹੀ ਸੀ। ਰੀਤ ਦੀ ਇਸ ਹਾਲਤ ਪਿੱਛੇ ਵੀਰਾ ਦੀ ਓਨਾ ਹੀ ਦੋਸ਼ ਸੀ ਜਿੰਨਾ ਇਸ ਸ਼ਖਸ ਦਾ। ਇਹ ਸ਼ਖਸ ਸੀ ਬਚੱਤਰੇ ਦਾ ਆੜੀ ਗੁੱਲੀ। ਗੁੱਲੀ ਤੇ ਬਚੱਤਰਾ ਬਚਪਨ ਤੋਂ ਹੀ ਪੱਕੇ ਆੜੀ ਸੀ। ਉਮਰ ਵੀ ਇੱਕੋ ਜਿਹੀ ਸੀ ਦੋਨਾਂ ਦੀ। ਬਚੱਤਰਾ ਕੱਲੀ-ਕੱਲੀ ਗੱਲ ਗੁੱਲੀ ਨੂੰ ਦੱਸਦਾ ਰਹਿੰਦਾ ਸੀ। ਗੁੱਲੀ ਉਂਝ ਤਾਂ ਭਾਵੇਂ ਕਦੇ ਵੀਰਾ ਦੇ ਘਰ ਨਹੀਂ ਆਇਆ ਸੀ, ਭਾਵੇਂ ਗੁੱਲੀ ਦਾ ਘਰ ਵੀਰਾ ਦੇ ਘਰ ਦੇ ਸਾਹਮਣੇ ਹੀ ਸੀ, ਪਰ ਫਿਰ ਵੀ ਗੁੱਲੀ ਕਦੇ ਨਹੀਂ ਆਇਆ ਸੀ। ਜੇ ਕਦੇ ਬਚੱਤਰਾ ਨਾਲ ਵੀ ਲੈ ਆਉਂਦਾ ਸੀ ਤਾਂ ਗੁੱਲੀ ਦਰਵਾਜ਼ੇ ਦੇ ਬਾਹਰ ਹੀ ਰੁਕ ਜਾਇਆ ਕਰਦਾ ਸੀ। ਉਂਝ ਵੀ ਥੋੜ੍ਹਾ ਸ਼ਰਮੀਲੇ ਜਿਹੇ ਸੁਭਾਅ ਦਾ ਹੋਣ ਕਰਕੇ ਜ਼ਿਆਦਾ ਵੀ ਨਹੀਂ ਬੋਲਦਾ ਸੀ। ਵੀਰਾ ਕਈ ਵਾਰ ਕੰਮ ਧੰਦੇ ਗੁੱਲੀ ਦੇ ਘਰ ਚਲੀ ਜਾਂਦੀ, ਪਰ ਗੁੱਲੀ ਨੇ ਕਦੇ ਅੱਖ ਚੱਕ ਕੇ ਵੀ ਨਹੀਂ ਵੇਖਿਆ ਸੀ ਵੀਰਾ ਵੱਲ। ਇਸ ਲਈ ਹੀ ਵੀਰਾ ਹੈਰਾਨੀ ਨਾਲ ਗੁੱਲੀ ਦੇ ਚਿਹਰੇ ਵੱਲ ਦੇਖ ਰਹੀ ਸੀ। ਵੀਰਾ ਦੇ ਦਿਲ ਵਿੱਚ ਬਚੱਤਰੇ ਲਈ ਕੀ ਸੀ, ਇਹ ਵੀ ਗੁੱਲੀ ਨੂੰ ਸਭ ਪਤਾ ਸੀ। ਵੀਰਾ ਦਾ ਵਿਹਾਰ ਰੀਤ ਲਈ ਕਿਵੇਂ ਦਾ ਸੀ, ਇਹ ਵੀ ਗੁੱਲੀ ਨੂੰ ਬਚੱਤਰੇ ਤੋਂ ਹੀ ਪਤਾ ਲੱਗਿਆ ਸੀ। ਜਦੋਂ ਵੀਰਾ ਨੇ ਗਲੀ ਜਾਂਦੇ ਬੱਚਿਆਂ ਨੂੰ ਬਚੱਤਰੇ ਤੱਕ ਸੁਨੇਹਾ ਲਾਉਣ ਲਈ ਕਿਹਾ ਤਾਂ ਗੁੱਲੀ ਆਪਣੇ ਘਰ ਦੀ ਛੱਤ ਤੇ ਖੜ੍ਹਾ ਸਭ ਕੁਝ ਦੇਖ ਰਿਹਾ ਸੀ। ਜਿਵੇਂ ਹੀ ਵੀਰਾ ਨੇ ਬੱਚਿਆਂ ਨੂੰ ਬਚੱਤਰੇ ਵੱਲ ਭੇਜਿਆ ਤਾਂ ਗੁੱਲੀ ਨੇ ਕਾਹਲੀ ਨਾਲ ਆ ਕੇ ਉਹਨਾਂ ਬੱਚਿਆਂ ਨੂੰ ਬਚੱਤਰੇ ਤੱਕ ਜਾਣ ਤੋਂ ਪਹਿਲਾਂ ਹੀ ਗਲੀ ਵਿੱਚ ਰੋਕ ਲਿਆ ਸੀ ਤੇ ਕੁਝ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਤੋਂ ਸਾਰੀ ਗੱਲ ਪੁੱਛ ਲਈ ਸੀ ਤੇ ਉਹਨਾਂ ਬੱਚਿਆਂ ਨੂੰ ਉੱਥੇ ਹੀ ਵਾਪਸ ਮੋੜ ਦਿੱਤਾ ਸੀ। ਗੁੱਲੀ ਨੂੰ ਪਹਿਲਾਂ ਹੀ ਪਤਾ ਸੀ ਕਿ ਕਿਸ਼ਨ ਸਵੇਰ ਦਾ ਹੀ ਖੇਤਾਂ ਵੱਲ ਗਿਆ ਹੋਇਆ ਹੈ। ਗੁੱਲੀ ਦੇ ਬਹਾਨੇ ਨਾਲ ਬਚੱਤਰੇ ਨੂੰ ਵੀ ਖੇਤਾਂ ਵੱਲ ਭੇਜ ਦਿੱਤਾ। ਗੁੱਲੀ ਚੰਗੀ ਤਰ੍ਹਾਂ ਜਾਣ ਚੁੱਕਿਆ ਸੀ ਕਿ ਵੀਰਾ ਨੇ ਬਚੱਤਰੇ ਨੂੰ ਕਿਸ਼ਨ ਦਾ ਨਾਮ ਲੈ ਕੇ ਘਰੋਂ ਕਿਉਂ ਬੁਲਾਇਆ ਹੈ। ਕੋਠੇ ਤੇ ਖੜ੍ਹੇ ਗੁੱਲੀ ਨੂੰ ਵੀਰਾ ਦੇ ਘਰ ਦੀ ਭਾਵੇਂ ਕੋਈ ਗੱਲ ਸੁਣਾਈ ਨਹੀਂ ਦਿੱਤੀ ਸੀ, ਪਰ ਦੇਖ ਸਭ ਕੁਝ ਸਮਝ ਜ਼ਰੂਰ ਲਿਆ ਸੀ। ਕਿਵੇਂ ਵੀਰਾ ਨੇ ਰੀਤ ਨੂੰ ਬਹਾਨੇ ਨਾਲ ਪਸ਼ੂਆਂ ਵਾਲੇ ਪਾਸੇ ਭੇਜਿਆ ਤੇ ਫਿਰ ਆਪ ਕਿਵੇਂ ਹਾਰ ਸ਼ਿੰਗਾਰ ਲਾ ਕੇ ਨਵੀਂ ਦੁਲਹਨ ਵਾਂਗ ਚਮਕਣ ਲੱਗੀ। ਗੁੱਲੀ ਨੂੰ ਬਚੱਤਰੇ ਦੇ ਮੂੰਹੋਂ ਰੀਤ ਦੀ ਜਵਾਨੀ ਤੇ ਰੀਤ ਨਾਲ ਵੀਰਾ ਦੇ ਵਿਵਹਾਰ ਬਾਰੇ ਸਭ ਕੁਝ ਪਤਾ ਸੀ। ਬਚੱਤਰੇ ਨੇ ਗੁੱਲੀ ਨੂੰ ਰੀਤ ਬਾਰੇ ਸਭ ਕੁਝ ਦੱਸ ਦਿੱਤਾ ਸੀ। ਕਿਵੇਂ ਬਚੱਤਰਾ ਰੀਤ ਦੇ ਪਿੱਛੇ-ਪਿੱਛੇ ਰਹਿੰਦਾ ਮੌਕੇ ਦੀ ਤਲਾਸ਼ ਵਿੱਚ ਸੀ।
ਬਚੱਤਰੇ ਨੇ ਗੁੱਲੀ ਨੂੰ ਰੀਤ ਦੇ ਘੱਟ ਬੋਲਣ ਤੇ ਠੰਡੇ ਸੁਭਾਅ ਬਾਰੇ ਵੀ ਦੱਸਿਆ ਹੋਇਆ ਸੀ। ਇਸ ਲਈ ਗੁੱਲੀ ਦਾ ਹੌਸਲਾ ਹੋਰ ਵੀ ਵੱਧ ਗਿਆ ਸੀ ਤੇ ਗੁੱਲੀ ਨੂੰ ਵੀ ਵਧੀਆ ਮੌਕਾ ਲੱਗਿਆ ਸੀ ਅੱਜ ਰੀਤ ਦੇ ਨੇੜੇ ਜਾਣ ਦਾ। ਗੁੱਲੀ ਅੱਖ ਬਚਾ ਕੇ ਵੀਰਾ ਦੇ ਘਰੇ ਤੇ ਫਿਰ ਬਚਦਾ ਬਚਦਾ ਪਸ਼ੂਆਂ ਵਾਲੇ ਪਾਸੇ ਜਿੱਥੇ ਰੀਤ ਕੰਮ ਕਰ ਰਹੀ ਸੀ, ਉੱਥੇ ਚਲਾ ਗਿਆ। ਰੀਤ ਖੁਰਲੀ ਕੋਲ ਬੈਠੀ ਗੋਹਾ ਚੁੱਕ ਰਹੀ ਸੀ। ਪਹਿਲਾਂ ਤਾਂ ਗੁੱਲੀ ਰੀਤ ਨੂੰ ਦੂਰੋਂ ਓਹਲੇ ਵਿੱਚ ਖੜਿਆ ਚੋਰੀ-ਚੋਰੀ ਦੇਖਦਾ ਰਿਹਾ, ਫਿਰ ਹੌਲੀ-ਹੌਲੀ ਰੀਤ ਦੇ ਕੋਲ ਚਲਾ ਗਿਆ। ਗੁੱਲੀ ਨੂੰ ਇੱਕਦਮ ਕੋਲ ਦੇਖ ਕੇ ਰੀਤ ਡਰ ਕੇ ਥੋੜ੍ਹਾ ਦੂਰ ਹੋ ਗਈ। ਗੁੱਲੀ ਆਨੇ ਬਹਾਨੇ ਰੀਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨ ਲੱਗਾ। ਰੀਤ ਦਾ ਦਿਲ ਬਿਲਕੁਲ ਸਾਫ਼ ਸੀ। ਗੁੱਲੀ ਦੇ ਦਿਲ ਵਿੱਚ ਕੀ ਸੀ, ਇਹ ਵਿਚਾਰੀ ਭੋਲੀ ਰੀਤ ਕਿੱਥੇ ਜਾਣਦੀ ਸੀ। ਰੀਤ ਇਹ ਸਭ ਕੁਝ ਤੋਂ ਬੜੀ ਅਣਜਾਣ ਹੀ ਸੀ। ਗੁੱਲੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਰੀਤ ਨੂੰ ਮਨਾਉਣ ਦੀ, ਪਰ ਰੀਤ ਨੂੰ ਕੁਝ ਵੀ ਸਮਝ ਨਹੀਂ ਸੀ ਪਤਾ ਤੇ ਨਾ ਹੀ ਰੀਤ ਨੂੰ ਗੁੱਲੀ ਦੀਆਂ ਗੱਲਾਂ ਸਮਝ ਆ ਰਹੀਆਂ ਸੀ। ਜਦੋਂ ਰੀਤ ਗੁੱਲੀ ਦੀਆਂ ਹਜ਼ਾਰਾਂ ਮਿੰਨਤਾਂ ਅੱਗੇ ਵੀ ਨਹੀਂ ਮੰਨੀ ਤਾਂ ਗੁੱਲੀ ਨੇ ਧੱਕੇ ਨਾਲ ਰੀਤ ਦੀ ਬਾਂਹ ਫੜ ਲਈ ਤੇ ਰੀਤ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਂਝ ਵੀ ਰੀਤ ਉਮਰ ਵਿੱਚ ਗੁੱਲੀ ਤੋਂ ਛੋਟੀ ਹੀ ਸੀ, ਉੱਪਰੋਂ ਵੀਰਾ ਦੀਆਂ ਝਿੜਕਾਂ ਤੇ ਵਕਤ ਦੀਆਂ ਮਾਰਾਂ ਨੇ ਰੀਤ ਨੂੰ ਕਮਜ਼ੋਰ ਕਰ ਰੱਖਿਆ ਸੀ। ਗੁੱਲੀ ਨੇ ਫਿਰ ਵੀ ਬਹੁਤ ਕੋਸ਼ਿਸ਼ ਕੀਤੀ ਰੀਤ ਨਾਲ ਧੱਕਾ ਕਰਨ ਦੀ। ਰੀਤ ਨੂੰ ਖਿੱਚ ਕੇ ਤੂੜੀ ਵਾਲੇ ਕੋਠੇ ਵਿੱਚ ਲੈ ਗਿਆ। ਰੀਤ ਦੇ ਸਿਰ ਤੋਂ ਚੁੰਨੀ ਉਤਾਰ ਕੇ ਗੁੱਲੀ ਨੇ ਪਰਾਂ ਸੁੱਟ ਦਿੱਤੀ। ਰੀਤ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਐਵੇਂ ਕਿਉਂ ਤੇ ਕਿਸ ਲਈ ਕਰ ਰਿਹਾ ਹੈ। ਰੀਤ ਵਾਰ-ਵਾਰ ਆਪਣੀ ਬਾਂਹ ਗੁੱਲੀ ਤੋਂ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਗੁੱਲੀ ਸਿਹਤ ਤਾਂ ਠੀਕ-ਠਾਕ ਸੀ ਤੇ ਉਮਰ ਵਿੱਚ ਵੀ ਰੀਤ ਤੋਂ ਵੱਡਾ ਹੋਣ ਕਰਕੇ ਰੀਤ ਦੀ ਕੋਈ ਪੇਸ਼ ਨਾ ਚੱਲੀ ਗੁੱਲੀ ਅੱਗੇ। ਤੂੜੀ ਵਾਲੇ ਕੋਠੇ ਅੰਦਰ ਗੁੱਲੀ ਰੀਤ ਨੂੰ ਬਾਂਹ ਤੋਂ ਫੜ ਕੇ ਘੜੀਸ ਕੇ ਲੈ ਗਿਆ ਸੀ। ਅੰਦਰ ਲਿਜਾ ਕੇ ਗੁੱਲੀ ਨੇ ਰੀਤ ਨੂੰ ਤੂੜੀ ਦੇ ਉੱਪਰ ਹੀ ਸੁੱਟ ਦਿੱਤਾ, ਜਿੱਥੇ ਪੱਲੀਆਂ ਤੇ ਹੋਰ ਵਾਧੂ ਸਮਾਨ ਖਿਲਰਿਆ ਪਿਆ ਸੀ। ਗੁੱਲੀ ਨੇ ਰੀਤ ਦੀ ਬਾਂਹ ਵੀ ਕੱਸ ਕੇ ਫੜੀ ਹੋਈ ਸੀ, ਜਿਸ ਕਰਕੇ ਰੀਤ ਦੀ ਬਾਂਹ ਤੇ ਨਿਸ਼ਾਨ ਪੈ ਗਿਆ ਸੀ। ਜਿਵੇਂ ਹੀ ਗੁੱਲੀ ਨੇ ਰੀਤ ਨੂੰ ਅੰਦਰ ਲਿਜਾ ਕੇ ਸੁੱਟਿਆ, ਰੀਤ ਆਪਣੀ ਬਾਂਹ ਨੂੰ ਦੇਖਣ ਲੱਗ ਪਈ, ਜਿਹੜੀ ਗੁੱਲੀ ਦੇ ਜ਼ੋਰ ਦੀ ਪਕੜਨ ਕਰਕੇ ਲਾਲ ਹੋ ਗਈ ਸੀ, ਦਰਦ ਵੀ ਕਰਨ ਲੱਗ ਪਈ ਸੀ। ਇੱਕ ਤਾਂ ਰੀਤ ਪਹਿਲਾਂ ਹੀ ਦੁਖੀ ਸੀ, ਉੱਪਰੋਂ ਇੱਕ ਦੁੱਖ ਹੋਰ ਹੋ ਗਿਆ ਸੀ। ਆਪਣੀ ਅੱਖਾਂ ਵਿੱਚ ਹੰਝੂ ਕੇਰਦੀ ਰੀਤ ਦੂਜੇ ਹੱਥ ਨਾਲ ਆਪਣੀ ਬਾਂਹ ਨੂੰ ਮਸਲਣ ਕਰਕੇ ਦਰਦ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਨ ਲੱਗ ਪਈ। ਗੁੱਲੀ ਵੱਲ ਰੀਤ ਦਾ ਧਿਆਨ ਹੀ ਨਹੀਂ ਸੀ ਕਿ ਉਹ ਕਰ ਕੀ ਰਿਹਾ ਹੈ। ਰੀਤ ਦੀ ਬਿਪਤਾ ਦੀ ਮਾਰੀ ਵਿਚਾਰੀ ਆਪਣੇ ਦੁੱਖਾਂ ਹੀ ਵਿੱਚ ਉਲਝ ਗਈ। ਉਧਰ ਗੁੱਲੀ ਨੇ ਰੀਤ ਨੂੰ ਤੂੜੀ ਵਾਲੇ ਕੋਠੇ ਅੰਦਰ ਸੁੱਟ ਕੇ ਇੱਕ ਵਾਰ ਬਾਹਰ ਆ ਗਿਆ, ਇਹ ਦੇਖਣ ਲਈ ਕਿ ਕਿਤੇ ਕਿਸੇ ਨੂੰ ਪਤਾ ਤਾਂ ਨਹੀਂ ਲੱਗ ਗਿਆ। ਹੌਲੀ-ਹੌਲੀ ਮੂੰਹ ਬਾਹਰ ਕਰਕੇ ਦੇਖਦਾ ਗੁੱਲੀ ਚਾਰੇ ਪਾਸੇ ਨਜ਼ਰ ਘੁਮਾਉਣ ਲੱਗ ਪਿਆ। ਕਿਤੇ ਕੁਝ ਵੀ ਅਜਿਹਾ ਨਹੀਂ ਸੀ ਜਿਸ ਨੂੰ ਰੀਤ ਨਾਲ ਹੋਣ ਵਾਲੇ ਜਾਂ ਹੋਈ ਜ਼ਬਰਦਸਤੀ ਧੱਕੇਸ਼ਾਹੀ ਬਾਰੇ ਪਤਾ ਲੱਗਿਆ ਹੁੰਦਾ।
ਸਭ ਕੁਝ ਪਹਿਲਾਂ ਵਾਂਗ ਹੀ ਸ਼ਾਂਤ ਸੀ। ਗੁੱਲੀ ਚਾਰੇ ਪਾਸੇ ਦੇਖ ਕੇ ਨਿਸ਼ਚਿਤ ਹੋ ਗਿਆ। ਕਾਹਲੀ ਨਾਲ ਅੰਦਰ ਵਾਪਸ ਆਉਣ ਲੱਗਿਆ, ਜਿੱਥੇ ਰੀਤ ਨੂੰ ਸੁੱਟ ਕੇ ਗਿਆ ਸੀ। ਆਪਣੀ ਸ਼ਰਟ ਦੇ ਬਟਨ ਖੋਲ੍ਹਦਾ ਖੋਲ੍ਹਦਾ ਗੁੱਲੀ ਉੱਥੇ ਹੀ ਆ ਗਿਆ ਜਿੱਥੇ ਰੀਤ ਸੀ। ਜਿਵੇਂ ਹੀ ਗੁੱਲੀ ਦੀ ਨਜ਼ਰ ਉਸ ਥਾਂ ਤੇ ਗਈ ਜਿੱਥੇ ਰੀਤ ਨੂੰ ਸੁੱਟ ਕੇ ਗਿਆ ਸੀ, ਗੁੱਲੀ ਦੀਆਂ ਨਜ਼ਰਾਂ ਚਕਾਚੌਂਧ ਹੋ ਗਈਆਂ। ਚਿਹਰੇ ਦਾ ਰੰਗ ਇੱਕ ਪਲ ਲਈ ਉੱਡ ਗਿਆ। ਅੱਖਾਂ ਨੂੰ ਮਸਲ-ਮਸਲ ਕੇ ਦੇਖਣ ਲੱਗ ਪਿਆ, ਪਰ ਫਿਰ ਵੀ ਉੱਥੇ ਰੀਤ ਨਜ਼ਰ ਨਹੀਂ ਆਈ। ਇੱਕ ਵਾਰ ਤਾਂ ਗੁੱਲੀ ਨੂੰ ਆਪਣੀਆਂ ਅੱਖਾਂ ਤੇ ਯਕੀਨ ਹੋਇਆ, ਪਰ ਰੀਤ ਉੱਥੇ ਸੱਚੀ ਹੀ ਨਹੀਂ ਸੀ। ਗੁੱਲੀ ਹੈਰਾਨ ਤੇ ਪਰੇਸ਼ਾਨ ਹੋ ਗਿਆ। ਚਾਰੇ ਪਾਸੇ ਨਜ਼ਰ ਘੁਮਾਉਣ ਲੱਗ ਪਿਆ। ਜਿੱਥੇ ਰੀਤ ਨੂੰ ਸੁੱਟ ਕੇ ਗਿਆ ਸੀ, ਉੱਥੇ ਪਈਆਂ ਪੱਲੀਆਂ ਤੇ ਹੋਰ ਸਮਾਨ ਨੂੰ ਪਰੇ ਉਰੇ ਕਰਕੇ ਦੇਖਣ ਲੱਗ ਪਿਆ, ਪਰ ਰੀਤ ਕਿਤੇ ਵੀ ਨਜ਼ਰ ਨਹੀਂ ਆਈ। ਗੁੱਲੀ ਨੂੰ ਅਜਿਹਾ ਚਾਅ ਪਹਿਲਾਂ ਚੜ੍ਹਿਆ ਹੋਇਆ ਸੀ, ਹੁਣ ਓਨਾ ਹੀ ਉਦਾਸ ਤੇ ਪਰੇਸ਼ਾਨ ਹੋਣ ਲੱਗ ਪਿਆ। ਸਿਰ ਨੂੰ ਖੁਰਕਦਾ ਹੋਇਆ ਸੋਚਣ ਲੱਗ ਪਿਆ ਕਿ ਆਖਰ ਰੀਤ ਇੰਨੀ ਜਲਦੀ ਕਿੱਥੇ ਜਾ ਸਕਦੀ ਹੈ? ਉਹਦੇ 'ਚ ਇੰਨੀ ਹਿੰਮਤ ਕਿੱਥੋਂ ਆ ਗਈ ਕਿ ਉਹ ਮੇਰੇ ਤੋਂ ਬਚ ਕੇ ਨਿਕਲ ਗਈ? ਸਾਰੇ ਤੂੜੀ ਵਾਲੇ ਕੋਠੇ ਵਿੱਚ ਨਜ਼ਰ ਘੁਮਾਉਣ ਤੋਂ ਬਾਅਦ ਜਦੋਂ ਰੀਤ ਕਿਤੇ ਵੀ ਨਜ਼ਰ ਨਹੀਂ ਆਈ ਤਾਂ ਕਾਹਲੀ ਨਾਲ ਫਿਰ ਵਾਪਸ ਮੁੜਿਆ ਬਾਹਰ ਵੱਲ। ਪਸ਼ੂਆਂ ਵਾਲੀ ਖੁਰਲੀ ਕੋਲ ਆ ਕੇ ਦੇਖਿਆ, ਪਰ ਰੀਤ ਬਾਹਰ ਵੀ ਕਿਤੇ ਨਜ਼ਰ ਨਹੀਂ ਆਈ। ਗੁੱਲੀ ਵੀ ਹੈਰਾਨ ਸੀ ਕਿ ਰੀਤ ਇੱਕਦਮ ਹੀ ਕਿੱਥੇ ਜਾ ਸਕਦੀ ਹੈ। ਬਾਹਰ ਦੇਖਣ ਤੋਂ ਬਾਅਦ ਗੁੱਲੀ ਫਿਰ ਅੰਦਰ ਵਾਪਸ ਮੁੜ ਆਇਆ। ਤੂੜੀ ਵਾਲੇ ਕੋਠੇ ਵਿੱਚ ਫਿਰ ਤੋਂ ਰੀਤ ਨੂੰ ਲੱਭਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਗੁੱਲੀ ਨੂੰ ਡਰ ਵੀ ਸੀ ਕਿ ਕਿਤੇ ਰੀਤ ਬਾਹਰ ਜਾ ਕੇ ਰੌਲਾ ਨਾ ਪਾ ਦੇਵੇ, ਇਸ ਲਈ ਗੁੱਲੀ ਕਾਹਲੀ ਵਿੱਚ ਰੀਤ ਨੂੰ ਸਾਰੇ ਪਾਸੇ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਤੂੜੀ ਦੇ ਉੱਪਰ ਚੜ੍ਹ ਕੇ ਵੇਖਿਆ, ਪਰ ਰੀਤ ਕਿਤੇ ਵੀ ਨਜ਼ਰ ਨਹੀਂ ਆਈ। ਇਹ ਜਿੰਨਾ ਵੀ ਤੂੜੀ ਵਾਲੇ ਕੋਠੇ ਵਿੱਚ ਵਾਧੂ ਸਮਾਨ ਪਿਆ ਸੀ, ਗੁੱਲੀ ਨੇ ਸਾਰਾ ਹੀ ਫਰੋਲ ਦਿੱਤਾ ਸੀ। ਤੇਲ ਵਾਲੇ ਡਰੰਮ ਤੋਂ ਲੈ ਕੇ ਹਰ ਨਿੱਕੀ ਮੋਟੀ ਚੀਜ਼ ਨੂੰ ਗੁੱਲੀ ਨੇ ਦੇਖ ਲਿਆ ਸੀ, ਪਰ ਰੀਤ ਕਿਤੇ ਵੀ ਨਜ਼ਰ ਨਹੀਂ ਆਈ। ਤੂੜੀ ਵਾਲੇ ਕੋਠੇ ਦੇ ਅੰਦਰ ਇੱਕ ਪਾਸੇ ਤੂੜੀ ਸੀ, ਦੂਜੇ ਪਾਸੇ ਖੂੰਜੇ ਵਿੱਚ ਕੁਝ ਕਣਕ ਰੱਖੀ ਹੋਈ ਸੀ ਬੋਰੀਆਂ ਵਿੱਚ ਭਰ-ਭਰ ਕੇ। ਹੋਰ ਤਾਂ ਸਭ ਕੁਝ ਛਾਣਬੀਣ ਕਰ ਲਿਆ ਸੀ ਇਹਨਾਂ ਬੋਰੀਆਂ ਨੂੰ ਛੱਡ ਕੇ। ਗੁੱਲੀ ਦੀ ਨਿਗਾਹ ਜਿਵੇਂ ਹੀ ਇਹਨਾਂ ਬੋਰੀਆਂ ਤੇ ਗਈ, ਗੁੱਲੀ ਕਾਹਲੀ ਨਾਲ ਰੀਤ ਨੂੰ ਲੱਭਣ ਲਈ ਅੱਗੇ ਵਧਣ ਲੱਗਿਆ।